ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਆਪਣੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਲੜਕੀ ਵਾਲਿਆਂ ਦਾ, ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਲੜਕੀ ਵਾਲਿਆਂ ਦਾ ਫਾਈਲ ਨੰਬਰ ਦੱਸ ਕੇ ਉਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਰਿਸ਼ਤੇ ਹੈ ਜੀ ਅੱਜ ਦੇ ਫਾਈਲ ਨੰਬਰ 374, ਨਾਮ ਕੌਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਸੰਧੂ, ਜਨਮ 3 ਜੁਲਾਈ 1999, ਹਾਈਟ 5 ਫੁੱਟ 4 ਇੰਚ, ਪੜ੍ਹਾਈ BCom, MCom, computer course with government certificate। ਪਿਤਾ ਜੀ ਦਾ ਕੰਮ ਪ੍ਰਾਈਵੇਟ ਜੋਬ, ਮਾਤਾ ਜੀ ਹਾਊਸ ਵਾਈਫ, ਦੋ ਭਰਾ ਅਤੇ ਇੱਕ ਭਰਾ Canada and one is doing job। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡਾ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਦਾ PR ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਇਹਨਾਂ ਦਾ ਫਾਈਲ ਨੰਬਰ ਦੱਸ ਕੇ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 375, ਨਾਮ ਕੌਰ, ਜ਼ਿਲ੍ਹਾ ਫਰੀਦਕੋਟ, ਏਰੀਆ ਸਾਦਿਕ, ਕਾਸਟ ਜੱਟ ਸਿੱਖ ਰੰਧਾਵਾ, ਜਨਮ ਮਾਰਚ 2000, ਹਾਈਟ 5 ਫੁੱਟ 3 ਇੰਚ, ਪੜ੍ਹਾਈ ਪਲੱਸ 2 ਪਾਸ, PGDCA complete ਅਤੇ ਘਰ ਦਾ ਕੁੜੀ ਘਰੇਲੂ ਕੰਮਕਾਰ ਕਰ ਲੈਂਦੀ ਹੈ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭਰਾ ਵੱਡਾ ਮੈਰਿਡ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡੇ ਨੂੰ ਜ਼ਮੀਨ 5 ਤੋਂ 10 ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ, ਕੰਮ ਚਾਹੇ ਖੇਤੀਬਾੜੀ ਮੁੰਡਾ ਕਰਦਾ ਹੋਵੇ, ਇਹ ਰਿਸ਼ਤਾ ਕਰ ਦੇਣਗੇ। ਜੇ ਇਹਨਾਂ ਦੋਨਾਂ ਰਿਸ਼ਤਿਆਂ ਵਿੱਚ ਤੁਹਾਡੇ ਨਾਲ ਕੋਈ ਵੀ ਰਿਸ਼ਤਾ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਇਹਨਾਂ ਦਾ ਫਾਈਲ ਨੰਬਰ ਦੱਸ ਕੇ ਸੰਪਰਕ ਨੰਬਰ ਪਰਿਵਾਰਾਂ ਦੇ ਲੈ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।